ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube। ਕਹਿੰਦੇ ਕਿਹਦੇ ਕੋਲੇ ਆ ਗਏ? ਬੌਬੀ ਕੋਲੇ ਆ ਗਏ। ਲਾ ਦੇ, ਚਿੱਟੀ ਲਾ ਦੇ।
ਦੇਖ ਤਾਂ ਉੜਾਣਾ ਭੁੱਲ ਗਿਆ, ਉੱਪਰ ਦੇਖ ਲਈ ਲਿਖਿਆ ਹੋਇਆ।
ਸਿੱਧੂਆਂ ਦਾ ਹਾਏ ਨੀ ਸਿੱਧੂਆਂ ਦਾ।
ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੜ ਗਿਆ ਸੀ ਭੈਣ ਚੋ, YouTube ਅੜ ਗਿਆ ਸੀ ਅੱਜ ਤਾਂ ਮੂੰਹ 'ਚ। YouTube channel ਤੇ ਜਿਹਦਾ ਨਾਮ ਹੈ Inder Sidhu IPS। ਅੱਜ ਮਿਲਦੇ ਹਾਂ ਜੀ ਇੱਕ ਨਵੇਂ ਬਲੌਗ ਦੇ ਨਾਲ। ਤੇ ਥੋੜਾ ਜਿਹਾ ਗੱਡੀ ਦਾ ਹਾਲ ਗਦਾਲ ਜ਼ਿਆਦਾ ਖਰਾਬ ਹੋ ਰਿਹਾ। ਗੱਡੀ ਕਰਾਉਣੇ ਆ ਵਾਸ਼। ਆਹ ਦੇਖੋ, ਐਂ ਲੱਗਦਾ ਜਿਵੇਂ ਕੱਦੂ ਵਾਲੇ ਵਾਹਣ ਚੋਂ ਕੱਢੀ ਹੁੰਦੀ ਹੈ। ਗੱਡੀ ਵਾਸ਼ ਕਰਾਉਣੇ ਆ, ਨਾਲ ਨਾਲ ਆਪਾਂ ਕਰਾਉਣੇ ਆਗੇ ਮੋਟੇ ਦੀ ਮਾਲਸ਼। ਨਾਲ ਨਾਲ ਇਹਨੂੰ ਵੀ ਧਵਾ ਧਵੂ ਕੇ ਖੜਾਉਣੇ ਅੱਜ ਵਿਚਾਰੇ ਨੂੰ। ਤੇ ਫੇਰ ਬਣਾਉਣੇ ਆ ਪਲਾਨ ਕਿਸੇ ਪਾਸੇ ਜਾਣ ਦਾ। ਰੋਟੀ ਖਾ ਲਾਂਗੇ, ਕੋਈ ਨਹੀਂ, ਆ ਕੇ ਖਾਣੀ। ਲੋ ਵੀ, ਵਾਸ਼ਿੰਗ ਸਟੇਸ਼ਨ ਆਪਣਾ ਨੇੜੇ ਹੀ ਆ, ਪਰ ਵਾਸ਼ਿੰਗ ਸਟੇਸ਼ਨ ਬਸ ਘਰੋਂ ਨਿਕਲੇ, ਨਾਲ ਦੀ ਨਾਲ ਗੱਡੀਆਂ ਵਾਸ਼ਿੰਗ ਸਟੇਸ਼ਨ ਤੇ ਪਹੁੰਚ ਗਈਆਂ। ਆਹ ਤੁਹਾਨੂੰ ਪਤਾ ਇੱਥੋਂ ਦੀ ਡਰਾਈਵਰੀ ਆਈਂ ਆ। ਇੱਥੇ ਧੱਕੇ ਨਾਲ ਹੀ ਮੂਹਰੇ ਆ ਜਾਂਦੇ ਨੇ ਲੋਕ, ਜਿਵੇਂ ਆ ਗਿਆ ਟਾਈਮ। ਬਾਕੀ ਇਹ ਕੈਮਰਾ ਲੱਗਿਆ ਹੋਇਆ ਹੈਗਾ, ਇਹ ਕੈਮਰੇ 'ਚ ਨਾ ਬਹੁਤ ਜ਼ਿਆਦਾ ਬੰਦਿਆਂ ਦੀਆਂ ਵੀਡੀਓ ਪਈਆਂ ਆਪਣੇ ਕੋਲੇ, ਜਿਹੜੇ ਜਮੀ ਅੰਨ੍ਹਿਆਂ ਵਾਂਗੂ ਗੱਡੀ ਚਲਾਉਂਦੇ ਨੇ, ਮਤਲਬ ਨਾ ਮੋਟਰਸਾਈਕਲ ਵਾਲੇ, ਮਤਲਬ ਸਕੂਟਰੀ, ਮੋਟਰਸਾਈਕਲ, ਇਹ ਚੀਜ਼ਾਂ ਬਹੁਤ ਧੱਕਾ ਕਰਦੀਆਂ ਨੇ। ਹਲੇ ਗੱਡੀ ਵਾਲਾ ਤਾਂ ਫੇਰ ਵੀ ਦੇਖ ਕੇ ਜੇ ਲਾਊਗਾ ਮੂਹਰੇ, ਪਰ ਇੱਕ ਸਕੂਟਰੀ ਹੋ ਗਈ, ਇੱਕ ਮੋਟਰਸਾਈਕਲ ਹੋ ਗਈ, ਇਹਨਾਂ ਦੀਆਂ ਤਾਂ ਆਪਣੇ ਕੋਲੇ ਆ ਕੈਮਰੇ 'ਚ ਇੰਨੀਆਂ ਜ਼ਿਆਦਾ ਵੀਡੀਓ ਪਈਆਂ ਨੇ ਨਾ, ਜੇ ਮੈਂ ਕੱਢ ਕੇ ਤੁਹਾਨੂੰ ਦਿਖਾਉਣੀ ਹੋਣ, ਤੁਸੀਂ ਆਖੋਗੇ ਭਾਂ ਦਾ ਲੋਕ ਜਮੀ ਅੰਨ੍ਹਿਆਂ ਵਾਂਗੂ ਚੱਲਦੇ ਨੇ। ਬਹੁਤ ਅੰਨ੍ਹਿਆਂ ਵਾਂਗੂ ਚੱਲਦੇ ਬਈ, ਬੁਰਾ ਹਾਲ ਹੀ ਹੈ ਲੋਕਾਂ ਦਾ। ਪਰ ਰੋਂਗ ਸਾਈਡ ਤਾਂ ਅਸੀਂ ਵੀ ਪਾ ਲੈਂਦੇ ਹਾਂ ਕਦੇ ਕਦੇ, ਪਰ ਅਸੀਂ ਥੋੜੇ ਜਿਹੇ ਉਹਦੇ ਵਾਸਤੇ ਪਾਈ ਆ, ਕਿਉਂਕਿ ਅਸੀਂ ਪਹੁੰਚ ਗਏ ਜੀ ਬੌਬੀ ਦੇ ਵਾਸ਼ਿੰਗ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ, ਕਹਿੰਦੇ ਬਰਾੜ ਸਰਵਿਸ ਸਟੇਸ਼ਨ। ਮਿਲਦੇ ਆ ਬੌਬੀ ਨੂੰ ਜਾ ਕੇ, ਜੇ ਬੌਬੀ ਹੋਇਆ, ਹੋ ਵੀ ਸਕਦਾ। ਅੱਗੇ ਕਰਦੇ ਮੋਟੇ, ਉਹ ਮੋਟੇ ਅੱਗੇ ਲੈ ਆ ਯਾਰ। ਬੰਦ ਕਰ ਲਿਆ ਮੋਟੇ ਨੇ। ਇਹਨਾਂ ਤੋਂ ਜਦੋਂ ਸੈਲਫ ਵਾਲੇ ਨਹੀਂ ਚੱਲਦੇ, ਜੇ ਇਹਨਾਂ ਨੂੰ ਕਿੱਕ ਵਾਲੇ ਦੇ ਦਈਏ, ਕਿੱਕ ਵਾਲੇ ਕਿੱਥੋਂ ਚਲਾ ਲੈਣ?
ਜੇ ਕਹਿ ਦਈਏ ਵੀ ਕਿੱਕ ਮਾਰਨੀ ਪੈ ਜੇ, ਕਿੱਕ ਵਾਲੇ ਤਾਂ ਜਮੀ ਨਾ ਚੱਲਣ, ਜਦੋਂ ਸੈਲਫ ਵਾਲਾ ਬੰਦ ਕਰ ਲੈਂਦੇ ਨੇ। ਕਹਿੰਦੇ ਕਿਹਦੇ ਕੋਲੇ ਆ ਗਏ? ਬੌਬੀ ਕੋਲੇ ਆ ਗਏ ਕਹਿੰਦੇ। ਹੈਂ? ਦਰਦ ਕੱਢ ਦਿੰਦੇ ਆ ਬੌਬੀ ਵਰਗੇ। ਇੱਥੇ ਆਇਆ ਕਰੋ ਮੇਰੇ ਵੀਰੋ, ਜਿਹਨੇ ਗੱਡੀਆਂ ਧਵਾਉਣਾ ਹੁੰਦਾ ਨਾ। ਇਹ ਹੈਗਾ ਬਰਾੜ ਸਰਵਿਸ ਸਟੇਸ਼ਨ, ਲੇਜ ਵਾਲੇ ਰੋਡ ਦੇ ਸਾਹਮਣੇ ਹੈ ਜੀ, ਰੋੜੀ ਰੋਡ, ਬਠਿੰਡਾ ਦੇ ਰੋੜੀ ਰੋਡ ਤੇ ਲੇਜ ਵਾਲੇ ਰੋਡ ਦੇ ਸਾਹਮਣੇ। ਤੁੱਕੀ ਉਹ ਕੱਢ ਦਿੰਦੇ ਮੈਂ ਕਿਹਾ ਗੱਡੀਆਂ ਦੀ। ਦੇਖ ਲੱਗੇ ਪਏ ਨਾ ਗੱਭਰੂ ਚਾਰ। ਸ਼ੀਸ਼ਾ ਦੇਖਣ ਦੀ ਲੋੜ ਨਹੀਂ ਤੂੰ, ਬਸ ਗੱਡੀ ਦੀ ਵਿੰਡੋ ਹੀ ਦੇਖਾਂਗੇ ਤੇ ਉਹਦੀ ਜੀ ਸ਼ਕਲ ਦਿਖ ਜਾਣੀ ਆ। ਬੌਬੀ ਦਾ ਵੱਟ ਕੱਢ ਦਿੰਦਾ। ਲੋ ਜੀ, ਗੱਡੀ ਗੁੱਡੀ ਧਵਾ ਕੇ ਤੇ ਬੁਲਟ ਲਿਆਂਦਾ, ਬੁਲਟ ਵੀ ਧਵਾ ਲਿਆਂਦਾ, ਲਿਆਂਦਾ ਸ਼ਾਪ ਤੇ। ਇਹਦੀਆਂ ਲਾਈਟਾਂ ਲੂਟਾਂ ਕਰਾਉਣੇ ਆ ਮੋਡੀਫਾਈ। ਆਪਣੇ ਪੁਰਾਣੇ ਯਾਰ ਕੋਲੇ ਪਹੁੰਚ ਚੁੱਕੇ ਆ, ਮਾਨ ਕੋਲੇ। ਮਾਨ ਨੇ ਤਲਵੰਡੀ 'ਚ ਘੱਟੋ ਘੱਟ ਤਿੰਨ ਚਾਰ ਦੁਕਾਨਾਂ ਬਦਲਤੀਆਂ ਤੂੰ ਪਹਿਲਾਂ। ਮਾਨ, ਕਿੰਨਵੀਂ ਦੁਕਾਨ ਹੈ ਇਹ? ਕਿੰਨਵੀਂ ਦੁਕਾਨ ਹੈ ਇਹ ਤਲਵੰਡੀ 'ਚ? ਤੀਜੀ ਦੁਕਾਨ ਹੈ ਇਹ। ਪਰ ਇਹ ਵੀ ਗੱਲ ਹੀ ਬਣਾਉਂਦਾ ਗੱਭਰੂ, ਜਿਵੇਂ ਬੌਬੀ ਧੋਣ ਧੂਣ 'ਚ ਗੱਲ ਬਣਾਉਂਦਾ ਨਾ ਸੰਦਾਂ ਦੀ, ਇਹ ਲਾਈਟਾਂ ਲੂਟਾਂ ਬਸ ਗੱਲ ਹੀ ਬਣਾ ਦਿੰਦਾ ਵੀ ਬਹਿ ਜਾ ਬਹਿ ਜੀ ਹੋ ਜਾਂਦਾ ਕੰਮ। ਹੁਣ ਤੋਂ ਬੁਲਟ ਨੂੰ ਰੈਡੀ ਫੇਰ ਦਿਖਾਵਾਂਗੇ, ਲਾਈਟਾਂ ਲੂਟਾਂ ਛੱਡ ਕੇ ਕੰਮ ਜੈਂਗੋ ਕਰ ਦਾਂਗੇ ਪੂਰਾ। ਗੱਲਬਾਤ ਜੱਸ ਦੇ ਕੱਪੜੇ ਪ੍ਰੈਸ ਹੋ ਜਾਣਗੇ। ਆਹ ਕੰਮ ਵਧੀਆ ਤੋਰ ਲਿਆ ਤੂੰ, ਹੈਨਾ? ਰੰਗ ਪੱਕਾ ਹੁੰਦਾ ਜਾਂਦਾ ਤੇਰਾ ਬਿੱਲੋ।
ਉਹ ਧੁੱਪ 'ਚ ਹੋ ਕੇ ਦੇਖ ਰੰਗ ਗੋਰਾ।
ਧੁੱਪ 'ਚ ਹੋ ਕਰੋ ਯਾਰ ਮੈਨੂੰ ਮੁੰਡੇ ਨੂੰ। ਉਹ ਹੋ ਗਿਆ, ਹੋ ਗਿਆ, ਹੋ ਗਿਆ, ਫਰਕ ਪੈ ਗਿਆ, ਪੈ ਗਿਆ, ਫਰਕ ਪੈ ਗਿਆ।
ਸਿਰਾ ਬੰਦੇ ਆ।
ਕਹਿੰਦੇ ਮੁਬਾਰਕਾਂ ਜੀ ਗਿੱਲ ਸਾਹਿਬ, ਗਿੱਲ ਮੁਬਾਰਕਾਂ।
ਮੁਬਾਰਕਾਂ ਹੋ ਗਈਆਂ।
ਮੁਬਾਰਕਾਂ।
ਮੁਬਾਰਕਾਂ ਤਾਂ ਭੈਣ ਪੁਰਾਣੀਆਂ ਕਰਤੀਆਂ।
ਮੈਂ ਤਾਂ ਹੁਣ ਦੇਖਿਆ ਜਾਂ ਲਾ ਕੇ ਦੇਖਿਆ, ਨੈਟ ਤੇ ਤਾਂ ਬਹੁਤ ਟਾਈਮ ਦਾ ਦੇਖ ਲਿਆ। 4x4 ਹੈ।
ਸੂਬਾ ਸੀਟਰ ਵੀ ਹੈ।
ਸੂਬਾ ਸੀਟਰ ਵੀ ਆ ਗਿਆ। ਸੂਬਾ ਸੀਟਰ ਵੀ ਨਾਲ ਹੀ ਰੱਖਦਾ ਗਿੱਲ।
ਕੰਮ ਵੀ ਹੈ ਕਿਰਾਏ ਦਾ। ਕਿਰਾਏਦਾਰ ਹੋ ਗਏ ਮੈਂ ਤਾਂ, ਕਿਰਾਏਦਾਰ ਹੋ ਗਏ।
ਕਿਰਾਏ ਤੇ ਵੀ ਕਰ ਚਲਾ ਦਿੰਦੇ ਤੁਸੀਂ? ਕਿਰਾਏ ਤੇ ਲਾਉਂਦਾ ਜੀ ਮੁੰਡਾ ਆਪਣਾ, ਕਰੋ ਸੰਪਰਕ ਕਰਾਂ।
ਕੋਈ ਕੰਟੈਕਟ ਨੰਬਰ ਤਾਂ ਪਾ ਦੇ।
ਕੰਟੈਕਟ ਨੰਬਰ ਦੱਸ ਕੇ ਬੋਲ ਹੀ ਦੇ।
6280627374।
ਲਓ ਜੀ, ਇੱਕ ਵਾਰੀ ਫਿਰ ਬੋਲ ਦੇ।
6268627374।
ਵਾਹ ਜੀ ਵਾਹ, ਨਹੀਂ ਉਹ ਰੀਸਾਂ।
ਇਹ ਕੰਟੈਕਟ ਨੰਬਰ।
ਫਰਕ ਰਹਿ ਜਾਂਦਾ ਕਈ ਵਾਰ।
ਮੇਰੇ ਵੀਰੋ, ਮੋਟੇ ਮੋਟੇ ਨੂੰ ਹੇਅਰ ਕੱਟ ਦੀ ਟ੍ਰੇਨਿੰਗ ਦਵਾਉਣ ਲੱਗ ਗਏ। ਮੋਟੇ ਸਿੱਖ ਗਿਆ ਚੰਗੀ ਤਰ੍ਹਾਂ
ਹੂੰ।
ਸਾਰਾ? ਫੇਡ ਫੂਡ ਕਰ ਲੇਗਾ ਹੁਣ? ਬਸ ਠੀਕ ਹੈ। ਵਾਹ ਜੀ ਵਾਹ, ਹੱਥ ਫੇਰ ਕੇ ਵੀ ਦੇਖ ਲੈ ਇਹਦਾ।
ਉਹ ਮਾੜਾ ਵੀਡੀਓ ਬਣਾਈ।
ਮਿੱਟੀ ਬਣਾ ਦੇ ਭੈਣ ਚੋ, ਮਕੈਨਿਕ ਬਣਾ ਲਾ ਕਹਿੰਦੇ, ਇੱਥੇ ਆ ਕੇ ਵੀ ਲਾ ਲਿਆ ਕਹਿੰਦੇ ਮੁੰਡੇ ਨੂੰ ਕੰਮ।
ਕੋਈ ਨਹੀਂ, ਕੋਈ ਨਹੀਂ।
ਆ ਦੇਖ ਓਏ, ਕਾਪੀਰਾਈਟ ਲੱਗ ਜੂ। ਬੰਦ ਕਰ ਦੇ, ਬੰਦ ਆ ਕਰਤਾ ਬੰਦ। ਬਾਹਲੀ ਘੈਂਟ ਵੀਡੀਓ ਬਣੀ ਆ ਤੇਰੀ ਉਹ। ਜੇ ਇੱਕ ਹੋਰ ਬਣਾਉਣੀ ਆ ਤਾਂ ਬੈਕ ਕਰਕੇ ਲਿਆ ਅੱਗੇ ਨੂੰ।
ਕੀ ਗੱਲ?
ਸ਼ਾਰਟ ਕੱਢ ਦਿੰਨੇ ਆ ਤਾਂ ਮੈਂ ਚੱਲ ਉਹਦੇ ਵਾਸਤੇ ਕੱਢਿਆਗਾ, ਬਲੌਗ ਵਾਸਤੇ।
ਓਹੋ, ਹੱਥ ਦੇ।
ਕਿਸਾਨ, ਕਿਸਾਨ।
ਕਿਸਾਨੀ ਦਾ ਬਾਹਲੀ ਤਗੜੀ ਆਪਣੀ,
ਨਹੀਂ ਨਹੀਂ, ਕਿਸਾਨ ਜਸਮਨ ਗਿੱਲ
ਕਿਸਾਨੀ ਦਾ ਬਾਹਲੀ ਤਗੜੀ ਹੈ ਬਾਜ਼ਾਰ ਕਿਸਾਨੀ ਦੇ।
ਵੀਰੇ ਔਨ ਟੌਪ ਕਿਸਾਨ, ਅੱਜ ਦੀ ਘੜੀ ਔਨ ਟੌਪ ਚੱਲ ਰਿਹਾ ਵੀਰੇ ਇਹ। ਜਸਮਨ ਗਿੱਲ ਕਿਸਾਨ ਕਹਿੰਦੇ ਨੇ।
ਬੁੜੇ ਜਿਹੇ ਹੋ ਜਾਂਦੇ ਹੱਥ ਨੇ, ਐ ਜਿੱਤਰ ਨਾ ਮੈਨੂੰ ਹੱਥ ਨੇ ਬੁੜੇ ਜਿਹੇ ਹੋ ਜਾਂਦੇ ਆ।
ਆ ਦੇਖ।
ਲਾ ਦੇ, ਚਿੱਟੀ ਲਾ ਦੇ, ਪੀਲੀ ਲਾ ਦੇ, ਵੱਡੀ ਲਾਈਟ ਬੰਦ ਕਰ ਦੇ, ਫੋਰ ਫਰੈਸ਼ਰ ਚਲਾ ਦੇ। ਫੋਰ ਫਰੈਸ਼ਰ, ਉਹ ਫੋਰ ਫਰੈਸ਼ਰ,
ਕਿਹੜਾ?
ਇੰਡੀਕੇਟਰ।
ਕਿੱਥੇ ਉਹਦੀ ਸੁੱਚ?
ਬਸ ਚੱਲ ਪਏ।
ਉਹਨੇ ਲਾਲ ਪਵਾ ਲਿਆ, ਘੈਂਟ ਵਾਲੀ ਲੱਗਦੀ ਹੈ ਨਾ।
ਹੁਣ ਆਹ ਚੇਂਜ ਕਰ ਦੇ, ਫੋਰ ਫਰੈਸ਼ਰ, ਇੰਡੀਕੇਟਰ ਬੰਦ ਕਰ ਦੇ, ਚੇਂਜ ਕਰ ਦੇ ਇਹਨਾਂ ਨੂੰ, ਦੂਜੀ ਕਰ ਦੇ, ਸਿੱਧਾ ਕਰੀ ਸਟੀਅਰਿੰਗ। ਵਾਹ, ਇੱਥੇ। ਚਿੱਟੀ ਕਰੀ ਮੂਹਰਲੀ ਲਾਈਟ ਬੰਦ ਕਰ ਦੇ, ਮੂਹਰਲੀ ਲਾਈਟ ਵੱਡੀ। ਲੋ ਵੀ ਮੇਰੇ ਵੀਰੋ, ਜੱਗੀ ਪਹੁੰਚ ਚੁੱਕਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਵਧੀਆ। ਅੱਜ ਕਾਲਜ ਜਾ ਕੇ ਆਏ ਹੋਏ ਹੈ? ਠੀਕ ਹੈ, ਵਿਹਲੇ ਸੀ ਅੱਜ ਹੈਂ। ਕਰਦੇ ਕਰਾਉਂਦੇ ਦਿਨ ਦੀ ਸਮਾਪਤੀ ਕਰਨ ਲੱਗੇ ਹਾਂ ਜੀ। ਗੁਰੂ ਘਰ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਦੀਦਾਰ ਕਰਕੇ, ਮੱਥਾ ਟੇਕ ਕੇ ਫਿਰ ਆਪਾਂ ਘਰੇ ਜਾ ਕੇ ਸੌਂ ਜਾਣਾ। ਕੱਲ੍ਹ ਨੂੰ ਫਿਰ ਮਿਲਦੇ ਹਾਂ ਆਪਣੇ ਪਿੰਡ ਅਖੰਡ ਪਾਠ ਪ੍ਰਕਾਸ਼ ਤੇ। ਪ੍ਰਕਾਸ਼ ਨਹੀਂ, ਮਤਲਬ ਕੱਲ੍ਹ ਨੂੰ ਆਪਣੇ ਭੋਗ ਪੈ ਜਾਣਾ ਅਖੰਡ ਪਾਠ ਦਾ, ਸ੍ਰੀ ਅਖੰਡ ਪਾਠ ਦਾ। ਕੱਲ੍ਹ ਨੂੰ ਪਿੰਡ ਭੋਗ ਤੇ ਜਾਣਾ ਜੀ।
ਪਹਿਲਾਂ ਧੋ ਕੇ ਆਉਣਾ ਸੀ ਹੱਥ ਨੂੰ, ਮੱਥਾ ਟੇਕਣ ਤੋਂ।
ਦੇਖ ਤਾਂ ਊੜਾ ਆੜਾ ਭੁੱਲ ਗਿਆ, ਉੱਪਰ ਦੇਖ ਲਈ ਲਿਖਿਆ ਹੋਇਆ।
ਭੁੱਲਦਾ ਨਹੀਂ ਹੈਗਾ ਵੀਰ ਮੈਂ। ਰਟਿਆ ਹੋਇਆ ਮੇਰੇ।
ਅੱਛਾ।
ਪੰਜਾਬੀ ਮਾਂ ਬੋਲੀ ਨਾਲ ਤਾਂ ਮੇਰਾ ਇੰਨਾ ਜ਼ਿਆਦਾ ਪਿਆਰ ਆ ਨਾ, ਗੱਲ ਨਹੀਂ ਸਕਦਾ।
ਅੱਛਾ, ਬਤਾ ਓਏ, ਊੜਾ ਆੜਾ ਗੱਲਬਾਤ ਬਣਾਤੀ।
ਪੂਰਾ ਪੰਜਾਬੀ ਮਾਂ ਬੋਲੀ ਨਾਲ ਪਿਆਰ ਆ ਮੇਰਾ।
ਭਾਵੇਂ ਕੈਨੇਡਾ ਜਾ ਵਸਿਆ, ਪੰਜਾਬੀ ਲਿਖਣੀ ਨਹੀਂ ਭੁੱਲਿਆ।
ਵੀ ਆਉਂਦੇ ਨੇ ਬਿੱਲੀਆਂ ਵੀ।
ਵੇਖਦੇ ਫਿਰ।